ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ YouTube channel 'ਤੇ ਆਉਣ ਦਾ। ਅੱਜ ਜੀ ਆਪਾਂ ਮੇਥਿਆਂ ਦੀਆਂ ਪਿੰਨੀਆਂ ਬਣਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ 250 ਗ੍ਰਾਮ ਮੇਥੇ ਲਵਾਂਗੇ। ਮੇਥਿਆਂ ਨੂੰ ਗ੍ਰਾਈਂਡ ਕਰਕੇ ਪਾਊਡਰ ਬਣਾ ਲੈਣਾ। ਉਸ ਨੂੰ ਰਾਤ ਨੂੰ 500 ਗ੍ਰਾਮ ਦੁੱਧ ਦੇ ਵਿੱਚ ਭਿਉਂ ਦੇਣਾ। ਜਦੋਂ ਆਪਾਂ ਰਾਤ ਨੂੰ ਦੁੱਧ ਦੇ ਵਿੱਚ ਭਿਆਵਾਂਗੇ ਨਾ, ਜਿਹੜਾ ਕੌੜਾਪਣ ਆ ਉਹ ਚਲਿਆ ਜਾਂਦਾ, ਜਿਹੜੇ ਫਿਰ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ। ਨਹੀਂ ਜੇ ਆਪਾਂ ਥੋੜ੍ਹੀ ਦੇਰ ਭਿਆਵਾਂਗੇ ਤਾਂ ਕੌੜੇ ਰਹਿੰਦੇ ਆ, ਕੜੱਤਣ ਰਹਿੰਦੀ, ਕੜੱਤਣ ਨਹੀਂ ਜਾਂਦੀ। ਉਸ ਤੋਂ ਬਾਅਦ ਆਪਾਂ ਲਏ ਜੀ ਫੁੱਲ ਮਖਾਣੇ 1.5 ਕੌਲੀ। ਫੁੱਲ ਮਖਾਣੇ 1.5 ਕੌਲੀ ਲੈ ਕੇ ਇਹਨਾਂ ਨੂੰ ਆਪਾਂ ਸੁੱਕੇ ਭੁੰਨਣਾ, ਘਿਓ 'ਚ ਨਹੀਂ ਭੁੰਨਣਾ, ਕਿਉਂਕਿ ਕੁਰਕੁਰੇ ਬਣਦੇ ਆ, ਕੜੈਕ ਹੁੰਦੇ ਆ, ਟੇਸਟੀ ਹੁੰਦੇ ਆ। ਜਿਹੜੇ ਮਖਾਣੇ ਆ ਕੈਲਸ਼ੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ ਭਰਪੂਰ ਹੁੰਦੇ ਆ, ਐਂਟੀਆਕਸਾਈਡ ਹੁੰਦੇ ਆ ਇਸ ਵਿੱਚ, ਜਿਹੜੇ ਸਿਹਤ ਲਈ ਬਹੁਤ ਹੀ ਫਾਇਦੇਮੰਦ ਆ। ਜਿਹੜੀਆਂ ਔਰਤਾਂ ਦੇ ਫੇਸ 'ਤੇ ਛਾਈਆਂ ਪੈ ਜਾਂਦੀਆਂ ਜਾਂ ਝਰੜੀਆਂ ਪੈ ਜਾਂਦੀਆਂ, ਉਹਨਾਂ ਨੂੰ ਬਹੁਤ ਹੀ ਫਾਇਦੇਮੰਦ ਆ। ਜੇ ਤੁਸੀਂ ਪੰਜੀਰੀ ਦੇ ਰੂਪ 'ਚ, ਪਿੰਨੀਆਂ ਦੇ ਰੂਪ 'ਚ ਨਹੀਂ ਖਾ ਸਕਦੇ, ਤੁਸੀਂ ਉਹਨਾਂ ਨੂੰ ਦੁੱਧ ਦੇ ਵਿੱਚ ਉਬਾਲ ਕੇ ਖਾ ਸਕਦੇ ਹੋ ਅਤੇ ਦੁੱਧ ਵੀ ਪੀ ਸਕਦੇ। ਇਹ ਨੀਂਦ ਲਿਆਉਣ ਵਿੱਚ ਵੀ ਬਹੁਤ ਸਹਾਇਕ ਆ। ਉਸ ਤੋਂ ਬਾਅਦ ਜੀ ਆਪਾਂ ਲੈ ਲਈ ਸੌਗੀ। ਤੁਹਾਡੀ ਮਰਜ਼ੀ, ਸੌਗੀ ਵਾਈਟ ਲੈ ਲਓ, ਗਰੀਨ ਲੈ ਲਓ, ਪਰ ਮੈਂ ਕਾਲੀ ਇਸ ਕਰਕੇ ਲਈ ਹੈ ਕਿ ਇਹਦੇ ਵਿੱਚ ਐਂਟੀਆਕਸਾਈਡ ਹੁੰਦੇ ਆ, ਜਿਹੜੇ ਸਿਹਤ ਲਈ ਬਹੁਤ ਫਾਇਦੇਮੰਦ ਆ। ਕਾਲੇ ਤਿਲ ਵੀ ਮੈਂ ਇਸੇ ਕਰਕੇ ਲਏ, ਕਾਲੀ ਖਸਖਸ ਵੀ ਇਸੇ ਕਰਕੇ ਲਈ ਆ। ਤੁਹਾਡੀ ਮਰਜ਼ੀ, ਤੁਸੀਂ ਚਿੱਟੇ ਲੈ ਸਕਦੇ ਆ, ਇਹਨਾਂ ਵਿੱਚ ਐਂਟੀਆਕਸਾਈਡ ਜ਼ਿਆਦਾ ਹੁੰਦੇ ਆ। ਫਿਰ ਆਪਾਂ ਲਈਆਂ ਜੀ ਇਲਾਇਚੀ ਪਾਊਡਰ ਲੈ ਲਿਆ, ਕਾਲੀ ਮਿਰਚ ਲੈ ਲਈ, ਨਾਰੀਅਲ ਦਾ ਪਾਊਡਰ ਲੈ ਲਿਆ 1.5 ਕੌਲੀ, ਸੁੰਢ ਲੈ ਲਈ। ਸੁੰਢ ਵੀ ਜਿਹੜੀ ਸਿਹਤ ਲਈ ਜੋੜਾਂ ਦੇ ਦਰਦਾਂ ਵਿੱਚ ਬਹੁਤ ਸਹਾਇਕ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਲੈ ਲਿਆ ਜੀ ਘਿਓ ਅੱਧਾ ਕਿੱਲੋ। ਅੱਧਾ ਕਿੱਲੋ ਆਪਾਂ ਆਟਾ ਲੈ ਲਿਆ, ਪਾਈਆ ਆਪਾਂ ਗੁੜ ਲੈ ਲਿਆ, ਬਦਾਮਾਂ ਦੀ ਕੌਲੀ ਲੈ ਲਈ, ਅਖਰੋਟਾਂ ਦੀ ਕੌਲੀ ਲੈ ਲਈ। ਉਸ ਤੋਂ ਬਾਅਦ ਜੀ ਆਪਾਂ ਜਿਹੜੇ ਮੇਥੇ ਰਾਤ ਦੇ ਭਿਉਂਤੇ ਹੋਏ, ਉਹਨਾਂ ਨੂੰ ਹੁਣ ਆਪਾਂ ਭੁੰਨ ਲਏ ਆ। ਜਦੋਂ ਓਨਾ ਚਿਰ ਭੁੰਨੀ ਜਾਣੇ ਜਿੰਨਾ ਚਿਰ ਇਹ ਪੰਜੀਰੀ ਵਾਂਗੂ ਪਾਊਡਰ ਨਾ ਬਣ ਜੇ। ਇਸ ਤੋਂ ਬਾਅਦ ਆਪਾਂ ਜਿਹੜਾ ਆਟਾ ਉਹਨੂੰ ਭੁੰਨ ਲੈਣਾ। ਭੁੰਨ ਕੇ ਮੇਥੇ ਅਤੇ ਆਟੇ ਨੂੰ ਇਕੱਠਾ ਥੋੜ੍ਹੀ ਦੇਰ ਭੁੰਨਣਾ। ਫਿਰ ਆਪਾਂ ਜੀ ਇਹਨਾਂ ਨੂੰ ਕੱਢ ਲੈਣਾ ਕੜਾਹੀ ਦੇ ਵਿੱਚੋਂ ਅਤੇ ਇਸ ਕੜਾਹੀ ਵਿੱਚ ਹੀ ਆਪਾਂ ਫਿਰ ਗੁੜ ਦੀ ਚਾਹਣੀ ਬਣਾ ਲੈਣੀ ਆ। ਗੁੜ ਦੀ ਚਾਹਣੀ ਆਪਾਂ ਘਿਓ ਵਿੱਚ ਹੀ ਬਣਾਵਾਂਗੇ, ਥੋੜ੍ਹਾ ਜਿਹਾ ਘਿਓ ਪਾ ਲੈਣਾ, ਉਹਦੇ ਵਿੱਚ ਬਣਾ ਲੈਣੀ ਆ। ਉਨੀ ਦੇਰ ਉਹਨੂੰ ਹਿਲਾਈ ਜਾਣਾ, ਪਰ ਉਹਨੂੰ ਬਹੁਤੀ ਦੇਰ ਤਾਰ ਨਹੀਂ ਉਹਦੀ ਬਣਨ ਦੇਣੀ, ਫਿਰ ਉਹ ਚੀੜੇ ਹੋ ਜਾਂਦੀਆਂ ਪਿੰਨੀਆਂ। ਜਦੋਂ ਉਹ ਘੁਲ ਗਿਆ ਉਸ ਨੂੰ, ਬਸ ਫਿਰ ਉਹਦੇ ਵਿੱਚ ਆਪਾਂ ਸਾਰੀ ਸਮੱਗਰੀ ਪਾ ਕੇ ਅਤੇ ਤਿਆਰ ਕਰ ਲੈਣਾ। ਜੇ ਤੁਸੀਂ ਚਾਹੋ ਤਾਂ ਪਾਣੀ ਵਿੱਚ ਪਾ ਕੇ ਵੀ ਗੁੜ ਨੂੰ ਪਿਘਲਾ ਸਕਦੇ ਆ, ਪਰ ਮੈਂ ਤਾਂ ਰਾਏ ਦਊਂਗੀ ਕਿ ਤੁਸੀਂ ਘਿਓ ਵਿੱਚ ਹੀ ਇਸ ਨੂੰ ਭੁੰਨੋ, ਕਿਉਂਕਿ ਫਿਰ ਖਰਾਬ ਹੋਣ ਦਾ ਡਰ ਨਹੀਂ ਰਹਿੰਦਾ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।